ਸਿੱਖ ਦੇ ਅਰਥ ਅਕਸਰ ਆਪਾਂ ਸੰਸਕ੍ਰਿਤ ਚ ਭਾਵ ਜੋ ਸਿੱਖਿਆ ਲੈਣ ਵਾਲਾ, ਕਿਸੇ ਚੀਜ਼ ਨੂੰ ਜਾਣਨ ਵਾਲਾ, ਲਰਨਰ ਜਿਹਨੂੰ ਇੰਗਲਿਸ਼ ਕਹਿ ਦਿੰਦੇ ਆ। ਬਟ ਜੇ ਆਪਾਂ ਇਹਦਾ ਪਦ ਛੇਦ ਕਰੀਏ ਤੇ ਸਿੱਖ ਦੇ ਅਰਥ ਬਣਦਾ ਹੈ ਸੇ ਖ, ਸੇ ਖ। ਸੇ ਤੋਂ ਭਾਵ ਜੋ ਹੈ, ਹੈ ਨਾ, ਸੇ ਕਨੇਹਾ ਹੈ ਨਾ, ਸੇ ਉਹ ਹੈ ਨਾ, ਉਹ ਉਹ ਕੀ ਹੈ? ਬ੍ਰਹਮ। ਸੇ ਤੋਂ ਭਾਵ ਬ੍ਰਹਮ, ਸੇ ਉਹ, ਬਸ ਆ ਜੋ ਹੈ ਉਹ ਹੈ ਸੇ। ਤੇ ਖ ਮੈਨੇ ਖੈ, ਜਿਹੜਾ ਬ੍ਰਹਮ ਚ ਖਤਮ ਹੋ ਜੇ, ਜਿਹਦੇ ਚ ਬ੍ਰਹਮ ਬਣਨ ਦੀ ਸੰਭਾਵਨਾ ਹੋਵੇ, ਜਿਹਦੇ ਚ ਰੱਬ ਬਣਨ ਦੀ ਸੰਭਾਵਨਾ ਹੋਵੇ, ਉਹਨੂੰ ਕਹਿੰਦੇ ਨੇ ਸਿੱਖ। ਸਿੱਖ ਦਾ ਮਤਲਬ ਹੁੰਦਾ ਗॉड ਇਨ ਮੇਕਿੰਗ। ਇਹ ਸਿੱਖ ਖੈ ਸੇ ਖ, ਤੇ ਉਸ ਜੋ ਹੈ ਉਹਦੇ ਚ ਖੈ ਜਿਹੜਾ ਹੋ ਜਾਂਦਾ ਹੈ, ਤੂੰ ਤੂੰ ਕਰਤਾ ਤੂੰ ਹੁਆ, ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ। ਤੋ ਸਿੱਖ ਗੁਰੂ, ਗੁਰੂ ਸਿੱਖ ਹੈ। ਤੋ ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ। ਹਾਂ, ਉਥੇ ਇਹ ਪਾਣੀ ਤੇ ਆਹ ਪਾਣੀ ਹੈ ਨਾ, ਇੱਕ ਹੋ ਗਏ। ਤੋ ਆ ਬ੍ਰਹਮਾ ਜੀਵ ਇੱਕ ਹੋ ਗਏ। ਤੋ ਸਿੱਖ ਦਾ ਮਤਲਬ ਹੁੰਦਾ ਜਿਹੜਾ ਉਹ ਜੋ ਹੈ ਉਹਦੇ ਚ ਖੈ ਹੋਣ ਵਾਲਾ ਵਿਅਕਤੀ, ਆਪਣੇ ਆਪ ਨੂੰ ਮਿਟਾਉਣ ਵਾਲਾ ਵਿਅਕਤੀ ਜੋ ਸਿੱਖ ਆ। ਤੇ ਅੱਗੇ ਆ ਗਿਆ ਸਿੰਘ। ਹਾਂ, ਸੇ ਦਾ ਉਹੀ ਅਰਥ ਜੋ ਹੈ, ਤੇ ਕ ਖਾ ਜਾਣ ਵਾਲਾ, ਜਿਹੜਾ ਰੱਬ ਨੂੰ ਖਾ ਜਾਵੇ। ਸਿੰਘ ਉਹ ਜੋ ਰੱਬ ਨੂੰ ਵੀ ਖਾ ਜਾਵੇ, ਸਿੰਘ ਜੋ ਕਾਲ ਨੂੰ ਵੀ ਖਾ ਜਾਵੇ, ਕਿਉਂਕਿ ਕਾਲ ਦਾ ਕਾਰਨ ਰੱਬ ਹੈ। ਰੱਬ ਹੋਏਗਾ ਤੇ ਕਾਲ ਹੋਏਗਾ, ਟਾਈਮ ਸਪੇਸ ਰੱਬ ਨੇ ਪੈਦਾ ਕੀਤਾ।
ਜੀ। ਜੀ।
ਤੇ ਘ ਕਰਨ ਵਾਲਾ, ਘੈ ਕਰਨ ਵਾਲਾ ਜਿਹੜਾ ਕਾਲ ਨੂੰ ਖਾ ਜਾਵੇ, ਮਹਾਕਾਲ। ਤਾਂ ਹੀ ਮਹਾਰਾਜ ਨੇ ਕਿਹਾ ਮੇਰਾ ਸਿੰਘ ਮਹਾਕਾਲ ਦਾ ਰੂਪ ਆ।
ਮਹਾ ਜੀ।
ਕਲਗੀਆਂ ਵਾਲੇ ਨੇ ਕਿਹਾ ਕਿ ਮਹਾਕਾਲ ਦਾ ਰੂਪ ਹੈ ਸਿੰਘ ਉਹ ਜਿਹੜਾ ਰੱਬ ਨੂੰ ਵੀ ਚਬਾ ਜਾਵੇ, ਜਿਹੜਾ ਰੱਬ ਨੂੰ ਵੀ ਆਪਣੇ ਚ ਮਿਲਾਪ ਕਰਕੇ ਬ੍ਰਹਮ ਹੋ ਜਾਵੇ, ਉਹ ਹੈ ਸਿੰਘ। ਇਹ ਅਰਥ ਨੇ।
ਵਾਹ।